ਅਮਰੀਕਾ ਕੈਨੇਡਾ ਤੋਂ ਬੜੇ ਮੈਸੇਜ ਆਏ।
ਕੀ ਬਾਤ ਹੈ!
ਹਾਂਜੀ, ਤੇ ਬੰਬਿਓਂ। ਹਾਂਜੀ,
ਸੋ ਇਹ ਬਾਪੂ ਦੀ ਮਿਹਨਤ ਆ ਕਿ ਬੇਬੇ ਦੇ ਹੱਥਾਂ ਦਾ ਕਮਾਲ ਹੈ ਫਿਰ?
ਇਹ ਦੋਨਾਂ ਦਾ ਹੀ, ਦੋਨਾਂ ਦੀ ਕਮਾਲ ਹੈ ਜੀ।
ਦੋਨਾਂ ਦਾ।
ਅਸੀਂ ਜੀ 100 ਕੁ ਬੰਦਾ ਆ ਜਾਂਦਾ ਜੀ।
ਹਾਂ, 100 ਬੰਦਾ ਹੋ ਜਾਂਦਾ ਹੈ।
ਹਾਂਜੀ, 100 ਕੁ, ਹਾਂਜੀ ਹਾਂ, ਹੋ ਜਾਂਦਾ ਜੀ।
ਤੇ ਬਾਕੀ ਫਿਰ ਸਾਗ ਵੀ ਫਿਰ ਉਸ ਹਿਸਾਬ ਨਾਲ ਬਣਦਾ ਹੋਣਾ 20 20 25 25 ਕਿਲੋ।
ਹਾਂਜੀ ਹਾਂ, 25 25 ਕਿੱਲੋ ਲਿਆਉਂਦੇ, 20 20 ਕਿੱਲੋ ਜੀ।
ਮੈਂ ਮਤਲਬ ਗੱਡੀ ਤੇ ਬਾਗੇ ਦੀ ਸਨ 80 ਚ, 81 ਚ ਮੇਰਾ ਹੈਵੀ ਲਾਇਸੈਂਸ ਬਣ ਗਿਆ ਸੀ।
ਅੱਛਾ ਜੀ। ਓਕੇ।
ਉਦੋਂ ਤੋਂ ਅਸੀਂ ਗੁਹਾਟੀ ਲੈਣ, ਕਲਕੱਤਾ, ਬੰਬਾ, ਮਹਾਰਾਸ਼ਟਰ, ਆਲ ਪੰਜਾਬ ਤੋਂ ਇੰਡੀਆ ਤੋਂ ਕੋਈ ਛੱਡੇ ਹੀ ਨਹੀਂ, ਆਲ ਇੰਡੀਆ ਹੀ ਚੱਲਦਾ ਸਾਡਾ। ਮਤਲਬ ਜਿਹੜਾ ਟਰੱਕ ਲੈਣ ਤੇ ਬਿਲਕੁਲ ਡੈੱਡ ਹੋ ਗਈ, ਤੇਲ ਬਹੁਤ ਮਹਿੰਗੇ ਹੋ ਗਏ।
ਕਰੋਨਾ ਦੀ ਮਾਰ ਦੇ ਦੌਰਾਨ।
ਹਾਂ, ਕਰੋਨਾ ਦੀ ਮਾਰ ਚ ਆ ਗਏ ਤੇ ਆ ਲਓ ਜੀ ਥਾਲੀ,
ਹੂੰ ਹੂੰ ਜੀ।
ਕਰੋਨਾ ਦੀ ਮਾਰ ਚ ਆ ਗਏ ਤੇ ਬਿਲਕੁਲ ਮੰਦਾ ਆ ਗਿਆ ਕੰਮ।
ਹੂੰ। ਜੇਕਰ ਜੀਵਨ ਸਾਥਣ ਦਾ ਸਾਥ ਮਿਲ ਜਾਏ ਫਿਰ ਤਾਂ ਜ਼ਿਆਦਾ ਵਧੀਆ ਹੋ ਜਾਂਦਾ।
ਸਭ ਤੋਂ ਵੱਡਾ ਜੀ ਅਸਲ ਤਾਂ ਦੇਣ ਇਹਨਾਂ ਦੀ ਹੈ, ਜਿਹੜਾ ਜੀਵਨ ਸਾਥੀ ਆਪਣਾ ਆਪਣੇ ਨਾਲ ਸਾਥ ਦਿੰਦਾ, ਹੱਥ ਵਟਾਉਂਦਾ ਪੂਰਾ, ਅਸਲ ਦੇਣ ਤਾਂ ਇਹਨਾਂ ਦੀ ਹੈ।
ਹਾਂ ਹਾਂ,
ਬਹੁਤ ਸਵਾਦ ਲੱਗਿਆ ਜੀ, ਬਹੁਤ ਸਵਾਦ, ਬਹੁਤ ਵਧੀਆ ਲੱਗਿਆ।
ਬਹੁਤ ਸਵਾਦ ਲੱਗਿਆ। ਇਹ ਘਰ ਘਰ ਦਾ ਸਵਾਦ ਆਉਂਦਾ ਪਿਆ ਪੂਰਾ ਹੈ।
ਹਾਂਜੀ ਹਾਂ, ਇਹ ਘਰ ਦਾ ਬਣਿਆ ਨਾ, ਬਹੁਤ ਵਧੀਆ।
ਹਾਂ, ਸੋ ਸਪੈਸ਼ਲੀ ਜਦੋਂ ਇੱਥੇ ਮੋਹਾਲੀ ਆਉਂਦੇ ਹੋ, ਖਾਂਦੇ ਹੋ ਫਿਰ?
ਹਾਂਜੀ, ਖਾਂਦੇ ਹਾਂ ਜੀ, ਖਾਂਦੇ।
ਹਾਂ, ਸੋ ਤੁਹਾਨੂੰ ਵੀ ਵਧੀਆ ਲੱਗਿਆ ਜੀ?
ਹਾਂਜੀ ਹਾਂ, ਬਹੁਤ ਵਧੀਆ ਲੱਗਿਆ।
ਹਾਂ, ਤੋ ਜਿਵੇਂ ਤੁਹਾਡੇ ਘਰ ਦੇ ਨੇ ਹੱਥੀਂ ਤਿਆਰ ਕੀਤਾ ਹੁੰਦਾ ਸਾਗ ਹਨਾ, ਉਸੇ ਤਰ੍ਹਾਂ ਰਿੰਨਿਆ ਹੋਇਆ, ਫਿਰ ਨਾਲ ਚਟਨੀ, ਮੂਲੀ।
ਰਿੰਨ੍ਹਿਆ ਹੋਇਆ ਉੱਕਣੇ ਬਹੁਤ ਵਧੀਆ ਰੋਟੀ ਬਣੀ ਹੋਈ ਹੈ ਮੱਕੀ ਦੀ, ਸਭ ਕੁਛ ਠੀਕ ਬਣਿਆ, ਵਧੀਆ ਸਵਾਦ ਲੱਗਦੀ ਹੈ।
ਹਾਂ ਹਾਂ। ਸਤਿ ਸ਼੍ਰੀ ਅਕਾਲ ਜੀ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕਹਿੰਦੇ ਨੇ ਕਿ ਪੰਜਾਬੀ ਖਾਣ ਪੀਣ ਦੇ ਬਹੁਤ ਸ਼ੌਕੀਨ ਹੁੰਦੇ ਨੇ, ਪਰ ਜੇਕਰ ਖਾਣਾ ਘਰ ਦਾ ਹੋਵੇ ਤਾਂ ਫਿਰ ਕਿਆ ਹੀ ਬਾਤਾਂ ਨੇ। ਇਸ ਵੇਲੇ ਅਸੀਂ ਪਹੁੰਚੇ ਹੈਗੇ ਹਾਂ 13 13 ਵਾਲੇ ਬੇਬੇ ਬਾਪੂ ਦੇ ਗੱਡੀ ਵਾਲੇ ਢਾਬੇ ਦੇ ਉੱਪਰ, ਜਿਨ੍ਹਾਂ ਦੇ ਚਰਚੇ ਨਾ ਸਿਰਫ ਪੰਜਾਬ ਸਗੋਂ ਵਿਦੇਸ਼ਾਂ ਦੇ ਤੱਕ ਹੋਏ ਪਏ ਨੇ। ਅਤੇ ਇਹ ਗੱਡੀ ਜਿਹੜੀ ਹੈ ਮੋਹਾਲੀ ਦੇ ਵਿੱਚ ਤੁਹਾਨੂੰ ਮਿਲੇਗੀ, ਜਿੱਥੇ ਕਿ ਸਪੈਸ਼ਲੀ ਗੁੜ ਵਾਲੀ ਚਾਹ, ਪਰੌਂਠੇ, ਕੜੀ ਚਾਵਲ, ਰਾਜਮਾ ਅਤੇ ਹੁਣ ਜਿਵੇਂ ਕਿ ਸਰਦੀਆਂ ਦੇ ਮੌਸਮ ਦੀ ਸ਼ੁਰੂਆਤ ਹੋ ਚੁੱਕੀ ਹੈ, ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਦੇ ਜਿਹੜੇ ਕਿ ਲੋਕ ਨੇ ਉਹ ਇਸ ਕਦਰ ਦੀਵਾਨੇ ਨੇ ਕਿ ਦੂਰੋਂ ਦੂਰੋਂ ਦੇ ਜਿਹੜੇ ਲੋਕ ਹੈਗੇ ਨੇ ਇਸ ਗੱਡੀ ਦੇ ਉੱਪਰ ਪਹੁੰਚ ਕੇ ਜਿਹੜਾ ਕੀ ਹੈ ਘਰ ਦੇ ਤਿਆਰ ਸਰ੍ਹੋਂ ਦੇ ਸਾਗ ਅਤੇ ਮੱਕੀ ਦੀ ਰੋਟੀ ਦਾ ਜ਼ਾਇਕਾ ਚੱਖ ਰਹੇ ਹੈਗੇ ਨੇ। ਸਪੈਸ਼ਲੀ ਇਹ ਜਿਹੜੀ ਗੱਡੀ ਹੈ ਉਹ ਜੀਪ ਨੂੰ ਮੋਡੀਫਾਈ ਕਰਕੇ ਬਣਾਈ ਗਈ ਹੈ, ਜਿਸ ਦੇ ਅੰਦਰ ਹੀ ਸਭ ਕੁਝ ਅਰੇਂਜਮੈਂਟ ਕੀਤਾ ਗਿਆ ਹੈ। ਅਤੇ ਬੇਬੇ ਬਾਪੂ ਦਾ ਢਾਬਾ ਇਸ ਨੂੰ ਇਸ ਕਰਕੇ ਕਿਹਾ ਜਾਂਦਾ ਹੈ ਕਿ ਇੱਥੇ ਇੱਕ ਉਮਰ ਦਰਾਜ਼ ਜਿਹੜਾ ਵਿਅਕਤੀ ਹੈਗੇ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿਨ੍ਹਾਂ ਨੇ ਪਹਿਲਾਂ 40 ਸਾਲ ਟਰਾਂਸਪੋਰਟੇਸ਼ਨ ਕੀਤੀ ਹੈਗੀ ਹੈ ਤੇ ਪੰਜਾਬ ਦੇ ਵਿੱਚ ਉਹਨਾਂ ਦੀ ਕਈ ਗੱਡੀਆਂ ਵੀ ਚੱਲਦੀਆਂ ਤੇ ਖੁਦ ਵੀ ਉਹ ਡਰਾਈਵਰ ਰਹੇ ਹੈਗੇ ਨੇ। ਤੇ ਨਾਲ ਪਿੱਛੇ ਇੱਕ ਬਜ਼ੁਰਗ ਬੇਬੇ ਹੈਗੀ ਹੈ, ਉਹ ਜਿੱਥੇ ਆਪਣੇ ਹੱਥੀਂ ਮੱਕੀ ਦੀ ਰੋਟੀ ਤਿਆਰ ਕਰਕੇ ਬੜੇ ਪਿਆਰ ਦੇ ਨਾਲ ਸਰਵ ਕਰਦੇ ਆ। ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਗੁਲਾਬ ਸਿੰਘ ਜੀ।
ਗੁਲਾਬ ਸਿੰਘ ਜੀ, ਬੜੇ ਚਰਚੇ ਸੁਣੇ ਤੁਹਾਡੇ ਇਸ ਬੇਬੇ ਬਾਪੂ ਵਾਲੇ ਢਾਬੇ ਦੇ, ਕੀ ਖਾਸੀਅਤ ਕੀ ਹੈ ਇਸ ਦੀ?
ਹਾਂਜੀ ਹਾਂਜੀ, ਖਾਸੀਅਤ ਤਾਂ ਇਹੀ ਹੈ, ਲੋਕ ਆਉਂਦੇ ਆ ਬੜੇ ਖੁਸ਼ ਹੋ ਕੇ ਰੋਟੀ ਪਾਣੀ ਛਕ ਕੇ ਜਾਂਦੇ ਆ। ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਰਾਜਮਾਂਹ ਚਾਵਲ, ਲੱਸੀ, ਘਰ ਦਾ ਮੱਖਣ, ਦਹੀਂ, ਸਭ ਕੁਛ ਘਰ ਦਾ ਬਣ।
ਹਾਂ ਹੂੰ ਹਾਂ। ਵਾਕੀ ਜਿਵੇਂ ਤਸਵੀਰਾਂ ਵਿੱਚ ਤੁਸੀਂ ਦਿਖਾਇਆ ਹੈਗਾ ਕਿ ਚੁੱਲ੍ਹੇ ਦੇ ਉੱਪਰ ਸਾਗ ਰਿੰਨਿਆ ਜਾ ਰਿਹਾ, ਵਾਕੀ ਉੱਦਾਂ ਹੀ ਬਣਾਉਂਦੇ ਹੋ?
ਹਾਂਜੀ ਹਾਂਜੀ, ਉੱਦਾਂ ਹੀ ਬਣਦਾ ਜੀ, ਉੱਦਾਂ ਹੀ ਮਿੱਟੀ ਦੇ ਭਾਂਡੇ 'ਚ।
ਹਾਂ, ਸੋ ਕਿੰਨੇ ਕੁ ਵਜੇ ਯਾਨੀ? ਹਾਂ,
ਸ਼ਾਮ ਨੂੰ ਕੱਢਦੇ ਆ, ਸਵੇਰੇ 3 ਵਜੇ ਮਾਈ ਰੱਖ ਲੈਂਦੀ ਆ ਅਤੇ 6 ਵਜੇ ਨੂੰ ਤਿਆਰ ਹੋ ਜਾਂਦਾ ਜੀ।
ਅੱਛਾ, ਸੋ ਪਿੱਤਲ ਦੇ ਭਾਂਡੇ 'ਚ ਤਿਆਰ ਕਰਦੇ ਹੋ ਤੁਸੀਂ?
ਨਹੀਂ ਨਹੀਂ, ਮਿੱਟੀ ਦੇ ਭਾਂਡੇ 'ਚ ਜੀ।
ਮਿੱਟੀ ਦੇ ਭਾਂਡੇ ਦੇ ਵਿੱਚ। ਸੋ ਵਾਕੀ ਉਹ ਤਾਂ ਬਹੁਤ ਗੁਣਕਾਰੀ ਹੁੰਦਾ ਫਿਰ।
ਹਾਂਜੀ ਹਾਂਜੀ ਹਾਂਜੀ, ਤਾਂ ਹੀ ਟੇਸਟ ਆਉਂਦਾ, ਬੜੀ ਦੁਨੀਆ ਆਉਂਦੀ ਆਪਣੇ ਕੋਲੇ।
ਹਾਂ, ਸੋ ਮੈਨੂੰ ਸੁਣਿਆ ਵੀ ਵਿਦੇਸ਼ਾਂ ਦੇ ਵਿੱਚ ਵੀ ਤੁਹਾਨੂੰ ਕਿਹਾ ਵੀ ਖਾਣਾ ਪੈਕ ਕਰਕੇ ਭੇਜੋ।
ਹਾਂਜੀ ਹਾਂਜੀ, ਬਹੁਤ ਬਹੁਤ ਜੀ, ਅਮਰੀਕਾ ਕੈਨੇਡਾ ਤੋਂ ਬੜੇ ਮੈਸੇਜ ਆਏ।
ਕਿਆ ਬਾਤ ਹੈ।
ਹਾਂਜੀ, ਅਤੇ ਬੰਬਿਓਂ।
ਹਾਂ, ਸੋ ਇਹ ਬਾਪੂ ਦੀ ਮਿਹਨਤ ਆ ਕਿ ਬੇਬੇ ਦੇ ਹੱਥਾਂ ਦਾ ਕਮਾਲ ਹੈ ਫਿਰ?
ਹਾਂਜੀ, ਇਹ ਦੋਨਾਂ ਦਾ ਹੀ ਹੈ, ਦੋਨਾਂ ਦੀ ਕਮਾਲ ਹੈ ਜੀ, ਬੇਬੇ ਬਾਪੂ ਦੀ।
ਦੋਨਾਂ ਦਾ। ਹਾਂ, ਸੋ ਬੇਬੇ ਜੀ ਕਾਫੀ ਮੁਸ਼ੱਕਤ ਕਰਨੀ ਪੈਂਦੀ ਹੋਣੀ ਸਵੇਰੇ ਸਵੇਰੇ ਉੱਠ ਕੇ।
ਹੋਰ ਸਵੇਰੇ ਸਵੇਰੇ ਉੱਠਦੇ ਵੀਰ ਜੀ।
ਕਿੰਨੇ ਵਜੇ ਉੱਠ ਜਾਂਦੇ ਹੋ ਫਿਰ?
ਅਸੀਂ 3 ਵਜੇ ਵੀਰੇ।
3 ਵਜੇ ਉੱਠ ਜਾਂਦੇ ਹੋ, ਹਨਾ?
ਹਾਂਜੀ
ਫਿਰ ਸਰੋਂ ਦਾ ਸਾਗ ਤਾਂ ਬਹੁਤ ਟਾਈਮ ਲੈਂਦਾ ਹੋਣਾ ਰਿੰਨਣ ਨੂੰ,
ਹਾਂਜੀ, 3-4 ਘੰਟੇ ਲੱਗ ਜਾਂਦੇ, 3 ਘੰਟੇ। ਹਾਂ, 7 ਵਜੇ ਨੂੰ ਤਿਆਰ ਕਰ ਲੈਂਦੇ।
3-4 ਘੰਟੇ। ਸੋ ਕਿੰਨੇ ਕੁ ਬੰਦਿਆਂ ਦਾ ਜਿਹੜਾ ਕੀ ਆ ਡੇਲੀ ਇੱਥੇ ਤੁਸੀਂ ਇਦਾਂ ਮੱਕੀ ਦੀ ਰੋਟੀ ਦੇ ਨਾਲ ਜਿਹੜਾ ਕੀ ਉਹਨਾਂ ਦਾ ਪੇਟ ਭਰਦੇ ਹੈਗੇ ਹੋ?
ਅਸੀਂ ਜੀ 100 ਕੁ ਬੰਦਾ ਆ ਜਾਂਦਾ ਜੀ।
ਹਾਂ ਹਾਂ, 100 ਬੰਦਾ ਹੋ ਜਾਂਦਾ ਹੈ।
ਹਾਂਜੀ, 100 ਕੁ, ਹਾਂਜੀ ਹਾਂ, ਹੋ ਜਾਂਦਾ 100।
ਤੇ ਬਾਕੀ ਫਿਰ ਸਾਗ ਵੀ ਫਿਰ ਉਸ ਹਿਸਾਬ ਨਾਲ ਬਣਦਾ ਹੋਣਾ 20-20 25-25 ਕਿਲੋ।
ਹਾਂਜੀ ਹਾਂ, 25-25 ਕਿੱਲੋ ਲਿਆਉਂਦੇ, 20-20 ਕਿੱਲੋ ਜੀ। ਹਾਂਜੀ।
ਸੋ ਇਹ ਦੇਖੋ ਕਿ ਪੂਰਾ ਸੈਟਅਪ ਲਗਾਇਆ ਗਿਆ ਹੈ, ਅੰਦਰੋਂ ਜਿਹੜੀ ਗੱਡੀ ਆ ਉਹ ਪੂਰੀ ਮੋਡੀਫਾਈ ਕੀਤੀ ਗਈ। ਬਾਪੂ ਜੀ, ਇਹ ਕਿਹੜੀ ਗੱਡੀ ਸੀ ਜਿਹਨੂੰ ਆ ਤਿਆਰ ਕਰਵਾਇਆ ਗਿਆ ਹੁਣ ਢਾਬੇ ਦੇ ਰੂਪ ਦੇ ਵਿੱਚ?
ਇਹ ਬੇਟਾ ਇਹ ਜੀਪ ਦੀ, ਜੀਪ ਤੋਂ ਤਿਆਰ ਕਰਾਈ ਆਪਾਂ ਨੇ ਇਹ, ਮੋਟੀਵੇਟ ਕਰਾ ਕੇ।
ਅੱਛਾ। ਹੂੰ ਹਾਂ, ਸੋ ਹੂੰ ਸੋ ਸੁਣਿਆ ਹੈਗਾ ਕਿ ਤੁਹਾਡੀ ਵੀ ਟਰਾਂਸਪੋਰਟੇਸ਼ਨ ਚੱਲਦੀ ਸੀ, ਗੱਡੀਆਂ ਚੱਲਦੀਆਂ ਸੀਗੀਆਂ।
ਅਤੇ ਹਾਂਜੀ ਹਾਂਜੀ, ਮੈਂ ਮਤਲਬ ਗੱਡੀ 'ਤੇ ਬਾਗੇ ਦੀ ਸਨ 80 'ਚ, 81 'ਚ ਮੇਰਾ ਹੈਵੀ ਲਾਇਸੈਂਸ ਬਣ ਗਿਆ ਸੀ।
ਅੱਛਾ ਜੀ, ਓਕੇ।
ਉਦੋਂ ਤੋਂ ਅਸੀਂ ਗੁਹਾਟੀ ਲੈਣ, ਕਲਕੱਤਾ, ਬੰਬਾ, ਮਹਾਰਾਸ਼ਟਰ, ਆਲ ਪੰਜਾਬ ਤੋਂ ਇੰਡੀਆ ਤੋਂ ਕੋਈ ਛੱਡਿਆ ਹੀ ਨਹੀਂ, ਆਲ ਇੰਡੀਆ ਹੀ ਚੱਲਦਾ ਸਾਡੇ ਕੰਮ।
ਹੂੰ ਹਾਂ, ਸੋ ਪੂਰਾ ਆਲ ਇੰਡੀਆ ਚੱਲਦਾ। ਫਿਰ ਇਦਾਂ ਦਾ ਕੀ ਟਰਨ ਆਇਆ ਜ਼ਿੰਦਗੀ ਦੇ ਵਿੱਚ, ਕੀ ਮੋੜ ਆਇਆ ਕਿ ਤੁਸੀਂ ਟਰਾਂਸਪੋਰਟੇਸ਼ਨ ਦਾ ਕੰਮ ਛੱਡ ਕੇ ਇੱਧਰ ਢਾਬੇ ਵਾਲੀ ਸਾਈਡ ਤੇ ਆ ਗਏ?
ਟਰਨ ਤਾਂ ਇਹ ਹੈ ਜੀ, ਮਤਲਬ ਜਿਹੜਾ ਟਰੱਕ ਲੈਣ ਦੀ ਬਿਲਕੁਲ ਡੈੱਡ ਹੋ ਗਈ, ਤੇਲ ਬਹੁਤ ਮਹਿੰਗੇ ਹੋ ਗਏ।
ਕਰੋਨਾ ਦੀ ਮਾਰ ਦੇ ਦੌਰਾਨ?
ਹਾਂ, ਕਰੋਨਾ ਦੀ ਮਾਰ 'ਚ ਆ ਗਏ।
ਹੂੰ ਹੂੰ ਜੀ
ਅਤੇ ਆ ਲਓ ਜੀ ਥਾਲੀ, ਕਰੋਨਾ ਦੀ ਮਾਰ 'ਚ ਆ ਗਏ ਅਤੇ ਬਿਲਕੁਲ ਮੰਦਾ ਆ ਗਿਆ ਕੰਮ।
ਹੂੰ ਜੀ। ਹਾਂ, ਸੋ ਮੰਦਾ ਪੈ ਗਿਆ ਸੀ ਜਦੋਂ ਕਰੋਨਾ ਆਇਆ ਸੀਗਾ।
ਇੱਧਰ ਇੱਧਰ।
ਸੋ ਉਸ ਤੋਂ ਬਾਅਦ ਫਿਰ ਜ਼ਿੰਦਗੀ ਲੀਹੋਂ ਉਤਰ ਗਈ, ਯਾਨੀ ਕਿ ਫਿਰ।
ਹਾਂਜੀ, ਹਾਲੀ ਹੋ ਉਤਰ ਗਈ ਜ਼ਿੰਦਗੀ।
ਹੂੰ
ਚਲੋ ਫਿਰ ਇਹੀ ਸੋਚਿਆ ਵੀ ਇਹ ਕੰਮ ਛੱਡ ਕੇ ਆਪਾਂ ਅਤੇ ਕਿਉਂ ਨਾ ਆਪਾਂ ਆਹ ਕੰਮ ਚਾਲੂ ਕਰ ਲਈਏ, ਨਾਲੇ ਪੁੰਨ ਨਾਲੇ ਫਲੀਆਂ, ਵੀ ਨਾਲੇ ਚਲੋ ਦੋ ਪੈਸੇ ਬਣੀ ਜਾਣਗੇ, ਨਾਲੇ ਪੁੰਨ ਹੈ।
ਹੂੰ ਹਾਂ ਹਾਂ ਹੂੰ ਬਾਕੀ ਸੋ ਇਹਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਨਾਲ ਜ਼ਿੰਦਗੀ ਦੇ ਵਿੱਚ ਮੋੜ ਆਉਂਦਾ ਹੈਗਾ, ਕੁਝ ਵੱਖਰਾ ਹੁੰਦਾ, ਤਾਂ ਫਿਰ ਜੇਕਰ ਜੀਵਨ ਸਾਥਣ ਦਾ ਸਾਥ ਮਿਲ ਜਾਏ ਫਿਰ ਤਾਂ ਜ਼ਿਆਦਾ ਵਧੀਆ ਹੋ ਜਾਂਦਾ।
ਹਾਂ, ਸਭ ਤੋਂ ਵੱਡਾ ਜੀ ਅਸਲ ਤਾਂ ਦੇਣ ਇਹਨਾਂ ਦੀ ਹੈ, ਜਿਹੜਾ ਜੀਵਨ ਸਾਥੀ ਆਪਣਾ ਆਪਣੇ ਨਾਲ ਸਾਥ ਦਿੰਦਾ, ਹੱਥ ਵਟਾਉਂਦਾ ਪੂਰਾ, ਅਸਲ ਦੇਣ ਤਾਂ ਇਹਨਾਂ ਦੀ ਹੈ।
ਹੂੰ ਹਾਂ ਹਾਂ।
ਸੋ ਨਾਮਕਰਨ ਕਿਹਨੇ ਕੀਤਾ ਫਿਰ ਬੇਬੇ ਬਾਪੂ ਦਾ ਢਾਬਾ?
ਬਸ ਲਵੇ ਪਬਲਿਕ ਨਹੀਂ ਕਰਤਾ।
ਅੱਛਾ, ਸੋ ਇੰਨਾ ਪਿਆਰ ਹੈ।
ਹਾਂ, ਸਾਨੂੰ ਦੇਖ ਕੇ ਇੰਨਾ ਪਿਆਰ ਮਿਲਿਆ ਸਾਨੂੰ ਹੱਦ ਤੋਂ ਜ਼ਿਆਦਾ, ਬਸ ਕਹਿੰਦੇ ਬੇਬੇ ਬਾਪੂ ਦਾ ਢਾਬਾ ਨਾਂ ਰੱਖੋ।
ਸੋ ਕਿੰਨਾ ਚਿਰ ਹੋ ਗਿਆ ਇੱਥੇ ਤੁਹਾਨੂੰ ਮੋਹਾਲੀ ਦੇ ਵਿੱਚ ਖੜਦੇ ਨੂੰ?
ਇੱਥੇ 5-6 ਮਹੀਨੇ ਹੋ ਗਏ ਜੀ।
ਅੱਛਾ, 5-6 ਮਹੀਨਿਆਂ ਦੇ ਵਿੱਚ ਬਾਕੀ ਜਿਹੜੇ ਢਾਬੇ ਵਾਲੇ ਉਹਨਾਂ ਨੂੰ ਬਿਪਤਾ ਪਾਤੀ ਤੁਸੀਂ
ਬਿਪਤਾ ਪਾਤੀ, ਹਾਂਜੀ ਹਾਂਜੀ, ਬਿਪਤਾ ਪੈ ਗਈ ਜੀ ਉਹਨਾਂ ਨੂੰ, ਬਾਕੀ ਢਾਬੇ ਵਾਲਿਆਂ ਨੂੰ।
ਵੀ ਜਿੰਨਾ ਰਸ਼ ਤੁਹਾਡੇ ਇੱਥੇ ਹੈਗਾ ਤਾਂ ਮੈਨੂੰ ਲੱਗਦਾ ਕਿਤੇ ਹੋਰ ਹੁੰਦਾ ਹੋਊਗਾ।
ਹਾਂ, ਨਹੀਂ ਜੀ, ਨਹੀਂ ਨਹੀਂ, ਬਿਲਕੁਲ ਨਿਰਾਸ਼ਾ ਹੈਗਾ।
ਸੋ ਮੱਖਣ ਵੀ ਤੁਸੀਂ ਘਰ ਹੀ ਵੜਦੇ ਹੈਗੇ ਕੱਢਦੇ ਹੋ?
ਹਾਂਜੀ, ਘਰ ਦਾ ਮੱਖਣ ਹੈ, ਘਰ ਦੀ ਲੱਸੀ। ਆਹ ਦੇਖੋ ਮੱਖਣ ਹੈ।
ਹਾਂ, ਸੋ ਇਹ ਦੇਖੋ ਕਿ ਆਪਾਂ ਨਾਰਮਲੀ ਦੇਖਦੇ ਹੈਗੇ ਆ ਕਿ ਜੋ ਮੱਖਣ ਹੈ ਉਹ ਪੀਲੇਪਨ ਦੇ ਵਿੱਚ ਹੁੰਦਾ, ਪਰ ਇਹ ਖੁਦ ਜਿਹੜਾ ਕੀ ਹੈ ਮੱਖਣ ਹੱਥੀਂ ਜਿਹੜਾ ਕੀ ਉਹ ਰਿੜਕ ਕੇ ਕੱਢਿਆ ਜਾਂਦਾ ਹੈਗਾ।
ਹਾਂ,
ਸੋ ਸਾਗ ਦੀ ਕੁਆਲਿਟੀ ਵੀ ਬਾਪੂ ਜੀ ਇੱਕ ਵਾਰੀ ਦਿਖਾ ਦਿਓ ਸਾਡੇ ਦਰਸ਼ਕਾਂ ਨੂੰ, ਪਤਾ ਲੱਗੇ ਕਿ ਵਾਕਈ ਸਾਗ ਆ ਚੁੰਨੇ ਤੇ ਰਿੰਨਿਆ ਹੋਇਆ। ਹੂੰ ਹੂੰ
ਇਹ ਸਾਗ ਹੈ ਜੀ। ਹਾਂ, ਵਧੀਆ, ਇਹਦੇ 'ਚ ਲਸਣ ਪਾ ਕੇ, ਅਦਰਕ ਪਾ ਕੇ, ਹਾਂ, ਵਧੀਆ ਆਲਣ ਪਾ ਕੇ ਮੱਕੀ ਦਾ ਆਟੇ ਦਾ, ਫੇਰ ਤਿਆਰ ਕਰੀਂਦਾ ਜੀ।
ਹਾਂ ਹੂੰ ਹਾਂ, ਸੋ ਬਾਕੀ ਜਿਹੜਾ ਕਿ ਇਹ ਬਾ ਕਮਾਲ ਜਿਹੜੀਆਂ ਕਿ ਚੀਜ਼ਾਂ ਤਿਆਰ ਕੀਤੀਆਂ ਜਾ ਰਹੀਆਂ ਹੈਗੀਆਂ ਨੇ। ਹੋਰ ਜਿਹੜੇ ਕਿ ਇੱਥੇ ਪਬਲਿਕ ਪਹੁੰਚੀ ਹੋਈ ਹੈਗੀ ਹੈ, ਉਹਨਾਂ ਦੇ ਵੀ ਵਿਊ ਜਾਣਨੇ ਹੋਏ ਬਾਪੂ ਜੀ, ਉਹਨਾਂ ਨੂੰ ਕਿਵੇਂ ਲੱਗਦਾ ਹੈਗਾ ਇਹਨਾਂ ਦੇ ਹੱਥੀਂ ਤਿਆਰ ਕੀਤਾ ਹੋਇਆ ਖਾਣਾ। ਸੋ ਬਾਕੀ ਇਹ ਜਿਹੜੀ ਕਿ ਗੱਲ ਪਹੁੰਚਾਣੀ ਬਹੁਤ ਜ਼ਰੂਰੀ ਹੈਗੀ ਹੈ, ਕਿਉਂਕਿ ਖਾਣੇ ਵਾਲੇ ਜਿਹੜੀਆਂ ਹੋਰ ਤਾਂ ਬਹੁਤ ਜਿਹੜੀ ਕਿ ਸਟਾਲ ਲੱਗਦੇ ਹੋਣਗੇ। ਸੋ ਬਾਪੂ ਜੀ, ਕਿਵੇਂ ਲੱਗਿਆ ਤੁਹਾਨੂੰ ਸਰ੍ਹੋਂ ਦਾ ਸਾਗ ਮੱਕੀ ਦੀ ਰੋਟੀ?
ਬਹੁਤ ਸਵਾਦ ਲੱਗਿਆ ਜੀ, ਬਹੁਤ ਸਵਾਦ, ਬਹੁਤ ਵਧੀਆ ਲੱਗਿਆ।
ਬਹੁਤ ਸਵਾਦ ਲੱਗਿਆ। ਇਹ ਘਰ ਘਰ ਦਾ ਸਵਾਦ ਆਉਂਦਾ ਪਿਆ ਪੂਰਾ ਹੈ।
ਹਾਂਜੀ ਹਾਂ, ਇਹ ਘਰ ਦਾ ਬਣਿਆ ਨਾ ਬਹੁਤ ਵਧੀਆ।
ਹਾਂ, ਸੋ ਸਪੈਸ਼ਲੀ ਜਦੋਂ ਇੱਥੇ ਮੋਹਾਲੀ ਆਉਂਦੇ ਹੋ, ਖਾਂਦੇ ਹੋ ਫਿਰ?
ਹਾਂਜੀ, ਖਾਂਦੇ ਹਾਂ ਜੀ, ਖਾਂਦੇ।
ਹਾਂ, ਸੋ ਤੁਹਾਨੂੰ ਵੀ ਵਧੀਆ ਲੱਗਿਆ ਜੀ?
ਹਾਂਜੀ ਹਾਂ, ਬਹੁਤ ਵਧੀਆ ਲੱਗਿਆ।
ਹਾਂ, ਸੋ ਜਿਵੇਂ ਤੁਹਾਡੇ ਘਰ ਦੇ ਨੇ ਹੱਥੀਂ ਤਿਆਰ ਕੀਤਾ ਹੁੰਦਾ ਸਾਗ ਹਨਾ, ਉਸੇ ਤਰ੍ਹਾਂ ਰਿੰਨਿਆ ਹੋਇਆ, ਫਿਰ ਨਾਲ ਚਟਨੀ, ਮੂਲੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਸਾਰਾ ਕੁਛ ਰਿੰਨ੍ਹਿਆ ਹੋਇਆ ਉੱਕਣੇ ਬਹੁਤ ਵਧੀਆ ਰੋਟੀ ਬਣੀ ਹੋਈ ਹੈ ਮੱਕੀ ਦੀ।
ਹਾਂ
ਸਭ ਕੁਛ ਠੀਕ ਬਣਿਆ, ਵਧੀਆ ਸਵਾਦ ਲੱਗਦੀ ਆ।
ਹਾਂ, ਤੇ ਬਾਕੀ ਇਹ ਜਦੋਂ ਘਰ ਦੀ ਚੀਜ਼ ਮਿਲਦੀ ਹੈ ਨਾ, ਫਿਰ ਬੰਦੇ ਨੂੰ ਵਾਕਈ ਸੰਤੁਸ਼ਟੀ ਮਿਲ ਜਾਂਦੀ ਵੀ ਕੁਛ ਖਾਧਾ ਪਤਾ ਲੱਗਦਾ।
ਹਾਂਜੀ। ਹਾਂਜੀ, ਮਿਲ ਜਾਂਦੀ ਵਧੀਆ। ਹਾਂਜੀ, ਬਹੁਤ ਵਧੀਆ ਮਿਲਦੀ ਹੈ। ਹਾਂ, ਠੀਕ ਆ।
ਹਾਂ, ਸੋ ਬਾਕੀ ਇਹ ਜਿਹੜੀ ਕਿ ਰੋਟੀ ਤਾਂ ਹਰ ਕੋਈ ਕਿ ਜਿਹੜਾ ਕਿ ਉਹ ਸਟਾਲ ਲਗਾ ਕੇ ਖੜ ਜਾਂਦਾ, ਪਰ ਦੇਖੋ ਕਿ ਜਿਹੜਾ ਕਿ ਖੁਦ ਪੂਰੇ ਆਪਣੇ ਜਿਵੇਂ ਕਿ ਬੱਚਿਆਂ ਨੂੰ ਸਰਵ ਕਰਦੇ ਹੈਗੇ ਨੇ। ਇਹ ਥਾਲੀ ਦਿਖਾ ਦਿਓ ਬਾਊ ਜੀ ਇੱਕ ਵਾਰੀ। ਇਹ ਥਾਲੀ ਦੇ ਵਿੱਚ ਦੇਖੋ ਮੱਖਣ ਪਾਇਆ ਹੋਇਆ ਸਾਗ ਦੇ ਉੱਪਰ ਤੇ ਦੇਸੀ ਘਿਓ ਦੇ ਨਾਲ ਉੱਪਰ ਹੈ ਜੀ।
ਹਾਂਜੀ, ਦੇਸੀ।
ਵਾਹ, ਕਿਆ ਬਾਤ ਹੈ, ਦੇਸੀ ਘਿਓ ਤੇ ਨਾਲ ਚਟਨੀ ਹੈਗੀ ਹੈ। ਕਿਹੜੀ ਚਟਨੀ ਹੈ ਬਾਈ ਇਹ?
ਇਹ ਪੁਦੀਨਾ ਚਟਨੀ ਹੈ, ਧਨੀਆ।
ਇਹ ਪੁਦੀਨਾ ਧਨੀਆ, ਵਾਹ ਕਿਆ ਬਾਤ ਹੈ।
ਪੁਦੀਨਾ ਚਟਨੀ, ਧਨੀਆ।
ਫਿਰ ਤਾਂ ਹੋਰ ਵੀ ਮਜ਼ੇਦਾਰ ਸਵਾਦ ਆਉਂਦਾ ਹੋਣਾ ਸਾਰੇ ਜੋ ਵੀ ਇੱਥੇ ਲੋਕ ਪਹੁੰਚਦੇ ਹੈਗੇ ਨੇ। ਸੋ ਇਹ ਦੇਖੋ ਪੂਰਾ ਸੈਟਅਪ, ਇੱਕ ਜਿਹੜੀ ਕਿ ਜੀਪ ਹੈਗੀ ਹੈ ਉਸ ਤੋਂ ਮੋਡੀਫਾਈ ਕੀਤਾ ਗਿਆ, ਅੰਦਰੋਂ ਬਿਲਕੁਲ ਖਾਲੀ ਕਰਕੇ ਅੰਦਰ ਹੀ ਚੁੱਲ੍ਹੇ ਦੀ ਵਿਵਸਥਾ ਕੀਤੀ ਗਈ ਹੈ, ਜਿੱਥੇ ਕਿ ਗੈਸ ਚੁੱਲ੍ਹੇ ਦੇ ਉੱਪਰ ਰੋਟੀ ਰਿੰਨੀ ਜਾ ਰਹੀ ਹੈ ਔਰ ਪਕਾਈ ਜਾ ਰਹੀ ਹੈ। ਅਤੇ ਫਿਰ ਹੋਰ ਇੱਕ ਵੱਖਰੀ ਗੱਲ ਇਹ ਵੀ ਹੈ ਕਿ ਜੇਕਰ ਤੁਸੀਂ ਇੱਥੇ ਖਾਣਾ ਖਾ ਰਹੇ ਹੋ, ਭਾਵ ਕਿ ਲੱਸੀ ਵੀ ਤੁਹਾਨੂੰ ਇੱਥੇ ਖਾਸ ਤੌਰ 'ਤੇ ਮਿਲੂਗੀ। ਇਹ 'ਤੇ ਜਿਹੜੇ ਕਿ ਇਹ ਦੇਖ ਸਕਦੇ ਹੋ ਵਾਟਰ ਕੂਲਰਾਂ ਦੇ ਵਿੱਚ ਲੱਸੀ ਭਰੀ ਹੋਈ ਹੈ। ਜਿਵੇਂ ਜਿਹੜੇ ਇੱਥੇ ਲੋਕ ਪਹੁੰਚਦੇ ਹੈਗੇ ਨੇ ਖਾਣਾ ਖਾਣ ਦੇ ਲਈ, ਉਹਨਾਂ ਨੂੰ ਖਾਣ ਤੋਂ ਬਾਅਦ ਜਿਹੜੀ ਹੈ ਉਹ ਲੱਸੀ ਵੀ ਜਿਹੜੀ ਹੈ ਉਹ ਸਰਵ ਕੀਤੀ ਜਾਂਦੀ ਹੈ। ਸੋ ਅੰਦਰੋਂ ਦਿਖਾ ਦਈਏ ਕਿ ਬਾਕੀ ਇਹ ਦੇਖੋ ਕਿ ਜਿਹੜੀ ਇਹ ਲੱਸੀ ਹੈ ਇਹ ਵੀ ਜਿਹੜੀ ਘਰੇ ਤਿਆਰ ਕੀਤੀ ਜਾਂਦੀ ਹੈਗੀ ਹੈ। ਸੋ A1 quality ਦੇ ਹੈਗੀ ਹੈ।
ਆ ਜੱਗ 'ਚ ਹੈ ਨਹੀਂ ਪਾਣੀ?
A1 quality ਹੈਗੀ ਹੈ ਅਤੇ ਜਿੰਨੇ ਵੀ ਇੱਥੇ ਲੋਕ ਪਹੁੰਚਦੇ ਹਨ, ਉਹ ਵਾਕਈ ਸਵਾਦ ਦਾ ਜਿਹੜਾ ਕਿ ਜ਼ਾਇਕਾ ਚੱਖ ਕੇ ਵਾਹ ਵਾਹ ਕਰਦੇ ਹੈਗੇ ਨੇ। ਸੋ ਤੁਸੀਂ ਵੀ ਜੇਕਰ ਇਹ 13 13 ਵਾਲੇ ਬੇਬੇ ਬਾਪੂ ਦੇ ਗੱਡੀ ਵਾਲੇ ਢਾਬੇ ਦੇ ਉੱਪਰ ਪਹੁੰਚਦੇ ਹੋ ਤਾਂ ਇੱਕ ਵਾਰ ਜ਼ਰੂਰ ਜਿਹੜਾ ਕਿ ਇਹਨਾਂ ਦੇ ਘਰ ਦਾ ਤਿਆਰ ਕੀਤਾ ਹੋਇਆ ਖਾਣਾ ਹੈ, ਉਸ ਦਾ ਸਵਾਦ ਜ਼ਰੂਰ ਚੱਖਿਓ ਤੇ ਬਾਅਦ ਦੇ ਵਿੱਚ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।